ਸਤਿ ਸ਼੍ਰੀ ਅਕਾਲ YouTube family, ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਤੇ ਜੇ ਦਿਨ ਦੀ ਸ਼ੁਰੂਆਤ ਚੰਗੀ ਕਰੀਏ ਤਾਂ ਸਾਰਾ ਦਿਨ ਹੀ ਵਧੀਆ ਰਹਿੰਦਾ ਹੈ। ਤੇ ਇੱਕ ਹਾਉਸਵਾਈਫ ਲਈ ਤਾਂ ਬਹੁਤ ਹੀ ਜ਼ਿਆਦਾ ਸਟਰਗਲ ਭਰਿਆ ਦਿਨ ਹੁੰਦਾ ਹੈ। ਤੇ ਮਾਰਨਿੰਗ 'ਚ ਹੀ ਜੇ ਮਨ ਸ਼ਾਂਤ ਹੁੰਦਾ ਹੈ, ਮੈਡੀਟੇਸ਼ਨ ਹੁੰਦੀ ਹੈ ਜਾਂ ਫਿਰ ਥੋੜ੍ਹਾ ਜਿਹਾ ਯੋਗਾ ਹੁੰਦਾ ਹੈ, ਤਾਂ ਸਾਰਾ ਦਿਨ ਜੋ ਹੈ ਐਨਰਜੈਟਿਕ ਤਾਂ ਰਹਿੰਦਾ ਹੀ ਹੈ। ਤਾਂ ਉਹੀ ਆਪਾਂ ਸ਼ੁਰੂਆਤ ਕੀਤੀ ਅੱਜ ਥੋੜ੍ਹਾ ਜਿਹਾ ਐਨਰਜੈਟਿਕ ਰਹਿਣ ਦੀ। ਤੇ ਉਸ ਤੋਂ ਬਾਅਦ ਆਪਣੇ ਸਾਰੇ ਕੰਮ ਕੰਪਲੀਟ ਕੀਤੇ ਤੇ ਸਿੱਧਾ ਜੀ ਆਪਾਂ ਪਹੁੰਚ ਗਏ ਹੁਣ ਆਪਣੇ ਡੇਲੀ ਰੂਟੀਨ 'ਚ, ਕਿਉਂਕਿ ਇਹ ਵੀ ਕੰਮ ਬਹੁਤ ਜ਼ਰੂਰੀ ਨੇ। ਕਈ ਵਾਰ ਜੋ ਹੈ ਸੋਚਦੇ ਹਾਂ ਕਿ ਇਹ ਕੰਮ ਨੂੰ ਥੋੜ੍ਹਾ ਜਿਹਾ ਘਟਾਈਏ, ਪਰ ਕੁਛ ਜੋ ਹੈ ਮਜਬੂਰੀਆਂ ਹੁੰਦੀਆਂ ਨੇ, ਕਈ ਕੰਮ ਜੋ ਹੈ ਆਪਾਂ ਨੂੰ ਕਰਨੇ ਹੀ ਪੈਂਦੇ ਨੇ ਤੇ ਕਿਸੇ ਦੇ ਆਸਰੇ ਆਪਾਂ ਛੱਡ ਨਹੀਂ ਸਕਦੇ। ਆਮ ਤੌਰ 'ਤੇ ਅੱਜ ਕੱਲ੍ਹ ਦੇ ਟਾਈਮ 'ਚ ਹਰ ਕਿਸੇ ਦੀ ਜੋ ਹੈ ਫੈਮਿਲੀ 'ਚ ਇਹ ਜੋ ਹੈ ਇੱਕ ਸੁਭਾਅ ਬਣ ਗਿਆ ਹੈ ਕਿ ਘਰ ਦੇ ਮੈਂਬਰਾਂ ਦਾ ਕਿ ਆਪਣਾ ਜੋ ਹੈ ਮੋਰਨਿੰਗ ਦਾ ਕੰਮ ਕੰਪਲੀਟ ਕੀਤਾ ਅਤੇ ਉਸ ਤੋਂ ਬਾਅਦ ਜੀ ਆਪਣੇ ਆਪਣੇ ਫੋਨ ਲੈ ਕੇ ਜੀ ਬਹਿ ਗਏ ਆਪਣੇ ਆਪਣੇ ਟਿਕਾਣਿਆਂ 'ਤੇ, ਅਤੇ ਕਿਸੇ ਨੂੰ ਕਿਸੇ ਨਾਲ ਕੋਈ ਵਾਹ ਵਾਸਤਾ ਨਹੀਂ ਹੈ ਕਿ ਕੋਈ ਕੀ ਕਰ ਰਿਹਾ ਹੈ ਜਾਂ ਕੀ ਕਰਨ ਲੱਗਿਆ ਹੈ। ਅਤੇ ਇਹ ਜੋ ਹੈ ਇਹ ਜੋ ਜ਼ਿੰਦਗੀ ਦਾ ਸਟਾਈਲ ਹੈ, ਇਹ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਜੋ ਹੈ ਭਿਆਨਕ ਰੂਪ ਲੈਣ ਵਾਲਾ ਹੈ, ਮੇਰੇ ਹਿਸਾਬ ਨਾਲ ਤਾਂ ਇਹ ਲੱਗਦਾ ਹੈ, ਕਿਉਂਕਿ ਕਿਸੇ ਨੂੰ ਵੀ ਜੋ ਹੈ ਕਿਸੇ ਦੀ ਨਹੀਂ ਪਈ ਅਤੇ ਕਿਸੇ ਨਾਲ ਜੋ ਹੈ ਮੋਹ ਪਿਆਰ ਅਤੇ ਜੋ ਹੈ ਕਿਸੇ ਦੀ ਲੋੜ ਤਾਂ ਹੁਣ ਖਤਮ ਹੋ ਚੁੱਕੀ ਹੈ। ਅਤੇ ਫੋਨਾਂ 'ਤੇ ਹੀ ਜੋ ਆਪਣੇ ਜਿਨ੍ਹਾਂ ਦੇ ਆਪਾਂ ਜੋ ਹੈ ਵੀਡੀਓਜ਼ ਵੇਖਦੇ ਹਾਂ ਜਾਂ ਫਿਰ ਸ਼ੋਰਟਸ ਵੇਖਦੇ ਹਾਂ, ਉਹੀ ਆਪਣੇ ਫੈਮਿਲੀ ਮੈਂਬਰ ਜਿਹੇ ਲੱਗਦੇ ਨੇ, ਅਤੇ ਜੋ ਆਪਣੇ ਕਰੀਬੀ ਨੇ ਅਤੇ ਜੋ ਖੂਨ ਦੇ ਰਿਸ਼ਤੇ ਨੇ, ਉਹ ਆਪਣੇ ਤੋਂ ਬਹੁਤ ਦੂਰ ਹੋ ਚੁੱਕੇ ਨੇ, ਇਹ ਫੀਲ ਹੁੰਦਾ ਹੈ।
ਅਤੇ ਕਿਉਂ ਨਾ ਜੀ ਆਪਣੇ ਫੋਨਾਂ ਨੂੰ ਥੋੜ੍ਹਾ ਜਿਹਾ ਰੈਸਟ ਦੇ ਕੇ ਆਪਾਂ ਜੋ ਹੈ ਆਪਣੇ ਰਿਸ਼ਤਿਆਂ ਨੂੰ ਫੇਰ ਤੋਂ ਸੁਰਜੀਤ ਕਰੀਏ, ਕਿਉਂਕਿ ਇਹ ਰਿਸ਼ਤੇ ਜੋ ਹੈ ਇੱਕ ਵਾਰੀ ਟੁੱਟਿਆਂ ਨਹੀਂ ਮਿਲਦੇ ਅਤੇ ਮੁੜ ਕੇ ਤਾਂ ਪਛਤਾਵਾ ਹੀ ਰਹਿ ਜਾਂਦਾ ਹੈ। ਅਤੇ ਇੱਧਰ ਜੀ ਆਪਾਂ ਜੋ ਹੈ ਆਪਣੇ ਮੋਰਨਿੰਗ ਦੇ ਕੰਮ ਸਟਾਰਟ ਕਰਤੇ ਸੀਗੇ ਅਤੇ ਇੱਧਰ ਜੀ ਆਪਾਂ ਸਭ ਤੋਂ ਪਹਿਲਾਂ ਸਾਰੀ ਜੋ ਹੈ ਖਲਾਰਾ ਵਗੈਰਾ ਸਾਂਭਣਾ ਸੀਗਾ। ਮੋਰਨਿੰਗ 'ਚ ਬਾਹਰਲੇ ਕੰਮ ਜੋ ਹੈ ਕੰਪਲੀਟ ਕਰਤੇ ਸੀਗੇ ਅਤੇ ਇੱਕ ਜੋ ਹੈ ਖੁਸ਼ਖਬਰੀ ਹੈ ਕਿ ਅੱਜ ਤੋਂ ਜੋ ਹੈ ਹੈਲਪਰ ਆ ਚੁੱਕੀ ਹੈ। ਦੇਖਦੇ ਹਾਂ ਕਿੰਨੇ ਦਿਨ ਕੰਟੀਨਿਊ ਕਰਦੀ ਹੈ। ਅਤੇ ਅੱਜ ਤਾਂ ਮੈਂ ਹੀ ਕੀਤਾ ਸੀਗਾ, ਬਟ ਜੋ ਹੈ ਨੈਕਸਟ ਡੇ ਹੁਣ ਉਹਨਾਂ ਤੋਂ ਹੀ ਕਰਵਾਵਾਂਗੇ। ਤਾਂ ਚਲੋ ਇਹ ਤਾਂ ਥੋੜ੍ਹਾ ਜਿਹਾ ਰਿਲੈਕਸ ਫੀਲ ਹੋਇਆ ਮਾਇੰਡ 'ਚ ਕਿ ਚਲੋ ਹੁਣ ਥੋੜ੍ਹਾ ਜਿਹਾ ਜੋ ਹੈ ਕੁਛ ਇੰਪਰੂਵਮੈਂਟ ਤਾਂ ਹੋਣੀ ਹੈ ਲਾਈਫ 'ਚ, ਕਿਉਂਕਿ ਥੋੜ੍ਹਾ ਜਿਹਾ ਟਾਈਮ ਆਪਣੇ ਲਈ ਵੀ ਹੋਣਾ ਚਾਹੀਦਾ ਹੈ। ਅਤੇ ਜਦੋਂ ਲਾਈਫ 'ਚ ਸਟਰੈਸ ਬਹੁਤ ਜ਼ਿਆਦਾ ਹੋ ਜਾਂਦਾ ਹੈ ਤਾਂ ਕੰਮ ਦੀ ਸਪੀਡ ਵੀ ਘੱਟ ਜਾਂਦੀ ਹੈ ਅਤੇ ਲਾਈਫ ਦਾ ਜੋ ਹੈ ਇੱਕ ਸਿਸਟਮ ਵੀ ਹੈ ਉਹ ਵੀ ਖਰਾਬ ਹੋ ਜਾਂਦਾ ਹੈ। ਤਾਂ ਕਿਉਂ ਨਾ ਜੀ ਆਪਣੇ ਸਿਸਟਮ ਨੂੰ ਫੇਰ ਤੋਂ ਜੋ ਹੈ ਸੈੱਟ ਕਰੀਏ ਅਤੇ ਕਿਸੇ ਦੀ ਹੈਲਪ ਲੈ ਲੈਣੀ ਚਾਹੀਦੀ ਹੈ ਜੇ ਲੱਗਦਾ ਹੈ ਕਿ ਅਸੀਂ ਉਹ ਕੰਮ ਕੰਪਲੀਟ ਨਹੀਂ ਕਰ ਸਕਦੇ, ਕਿਉਂਕਿ ਆਖਰ ਸਰੀਰ ਵੀ ਹੈ ਇੱਕ ਹੱਡ ਮਾਸ ਦਾ ਹੀ ਬਣਿਆ ਹੋਇਆ ਹੈ, ਕੋਈ ਮਸ਼ੀਨ ਤਾਂ ਹੈ ਨਹੀਂ ਕਿ ਉਹਨੂੰ ਸਾਰੇ ਦਿਨ ਜੋ ਹੈ ਅਸੀਂ ਲਾਈ ਰੱਖੀਏ। ਤਾਂ ਕਦੇ ਕਦੇ ਰੈਸਟ ਤਾਂ ਚਾਹੀਦਾ ਹੀ ਹੈ। ਤਾਂ ਬਹੁਤ ਵਧੀਆ ਹੋਇਆ, ਦੇਖਦੇ ਹਾਂ ਇਨ ਫਿਊਚਰ ਕੀ ਰਹਿੰਦਾ ਹੈ, ਕਿਉਂਕਿ ਕਈ ਵਾਰ ਤਾਂ ਜੀ ਹੈਲਪਰ ਦੀ ਹੈਲਪ ਲੈ ਕੇ ਜ਼ਿਆਦਾ ਹੀ ਕੰਮ ਕਰਨਾ ਪੈ ਜਾਂਦਾ ਹੈ ਅਤੇ ਉਹਨਾਂ ਦੇ ਕੰਮ ਕੀਤੇ ਦਾ ਸੈਟਿਸਫੈਕਸ਼ਨ ਨਹੀਂ ਹੁੰਦਾ। ਅਤੇ ਇੱਧਰ ਜੀ ਆਪਾਂ ਸਾਫ਼ ਸਫਾਈਆਂ ਸਟਾਰਟ ਕਰਤੀ ਸੀਗੀਆਂ। ਬੱਚਿਆਂ ਦੇ ਹੁਣ ਬਸ ਐਗਜ਼ਾਮ ਚੱਲ ਰਹੇ ਨੇ ਅਤੇ ਸਟਰੈਸ ਤਾਂ ਬੱਚਿਆਂ 'ਤੇ ਵੀ ਹੈ ਅਤੇ ਪੇਰੈਂਟਸ 'ਤੇ ਵੀ ਹੈ।
ਲੰਮਾ ਸਾਹ ਲਓ, ਕਿੱਧਰ ਗਏ?
ਅਤੇ ਬਸ ਇਵੇਂ ਹੀ ਜੋ ਹੈ ਲਾਈਫ ਹੁਣ ਤਾਂ ਚੱਲ ਰਹੀ ਹੈ।
ਕਿਉਂ ਤੂੰ ਹੀ ਕਿਉਂ ਇੱਧਰ ਟਾਈਮ ਬੜਾ ਪਿਆ, ਤੂੰ ਪਹਿਲੇ ਤਿਆਰ ਹੋ ਗਿਆ। ਸ਼ੰਭੂ, ਕੰਮ ਵਾਲੀ ਨਹੀਂ ਆਈ। ਸਾਡੇ ਪਿੰਡਾਂ 'ਚ ਕੰਮ ਵਾਲੀ ਵੀ ਨਹੀਂ ਮਿਲਦੀ ਜੀ, ਤਾਂ ਆਪੇ ਕੰਮ ਵਾਲੀ ਬਣਨਾ ਪੈਂਦਾ ਹੈ। ਚਲੋ ਕਰਦੇ ਹਾਂ ਜਦ ਤੱਕ ਕੋਈ ਨਹੀਂ ਮਿਲਦਾ।
ਆਟਾ ਗੁੰਨ ਕੇ ਰੋਟੀਆਂ ਲਾਓ, ਰੋਟੀਆਂ ਲਾ ਕੇ ਜੀ ਰੋਟੀਆਂ ਫੜਾਓ ਅਤੇ ਫਿਰ ਭਾਂਡੇ ਮਾਂਜੋ, ਕੱਪੜੇ ਧੋਵੋ, ਸੁਕਾਓ ਅਤੇ ਫਿਰ ਪ੍ਰੈਸ ਕਰੋ। ਅਤੇ ਮੋਰਨਿੰਗ ਸਟਾਰਟ ਹੁੰਦੀ ਹੈ ਅਤੇ ਸ਼ਾਮ ਤੱਕ ਦੇ ਸਾਰੇ ਜੋ ਹੈ ਟਾਰਗੇਟ ਕੰਪਲੀਟ ਕਰੋ। ਇੱਕ ਹਾਉਸਵਾਈਫ ਦੀ ਲਾਈਫ 'ਚ ਤਾਂ ਇਹੀ ਟਾਰਗੇਟ ਹੁੰਦੇ ਨੇ, ਕਿਉਂਕਿ ਜੇ ਤੁਸੀਂ ਵਰਕਿੰਗ ਹੋ ਤਾਂ ਟਾਰਗੇਟ ਮਿਲਦੇ ਨੇ ਅਤੇ ਹਾਉਸਵਾਈਫ ਦੇ ਟਾਰਗੇਟ ਜੋ ਹੁੰਦੇ ਨੇ ਉਹ ਤਾਂ ਕੰਮ ਹੀ ਹੁੰਦੇ ਨੇ ਕਿ ਬਸ ਜੀ ਕੰਮ ਆਪਣਾ ਕੰਪਲੀਟ ਕਰੋ ਅਤੇ ਆਪਣੇ ਜੀ ਆਰਾਮ ਕਰੋ। ਅਤੇ ਇਹੀ ਇੱਕ ਹਾਉਸਵਾਈਫ ਦਾ ਕੰਮ ਹੁੰਦਾ ਹੈ। ਅਤੇ ਆਪਣੇ ਸਾਰੇ ਟਾਰਗੇਟ ਕੰਪਲੀਟ ਹੋ ਗਏ ਸੀਗੇ, ਕੱਪੜੇ ਜੋ ਹੈ ਸੁੱਕ ਗਏ ਸੀਗੇ, ਕੁਛ ਜੋ ਹੈ ਥੋੜ੍ਹੇ ਜਿਹੇ ਸਲਾਬੇ ਸੀਗੇ ਅਤੇ ਆਪਾਂ ਤਣੀ ਤੋਂ ਲਾਹ ਲਏ। ਅਤੇ ਆਪਣੇ ਜੀ ਹੁਣ ਤਕਰੀਬਨ ਜੋ ਹੈ ਸ਼ਾਮ ਤੱਕ ਦੇ ਕੰਮ ਕੰਪਲੀਟ ਸੀਗੇ ਅਤੇ ਸ਼ਾਮ ਤੋਂ ਮਗਰੋਂ ਹੁਣ ਸਟਾਰਟ ਹੋਣੇ ਸੀਗੇ ਹੋਰ ਕੰਮ। ਪਸ਼ੂਆਂ ਦਾ ਮੋਹ ਵੀ ਆਉਂਦਾ ਹੈ, ਪਿਆਰ ਆਉਂਦਾ ਹੈ, ਪਰ ਇਹਨਾਂ ਨਾਲ ਥੋੜ੍ਹੀ ਜਿਹੀ ਜੋ ਹੈ ਆਪਾਂ ਨੂੰ ਬਚਤ ਵੀ ਰੱਖਣੀ ਚਾਹੀਦੀ ਹੈ, ਸਾਵਧਾਨੀ ਰੱਖਣੀ ਚਾਹੀਦੀ ਹੈ, ਜੋ ਕਿ ਅੱਜ ਮੇਰੇ ਨਾਲ ਵਾਪਰਿਆ। ਕਈ ਵਾਰ ਸੁਣਦੇ ਹਾਂ ਕਿ ਪਸ਼ੂਆਂ ਨਾਲ ਜੋ ਹੈ ਕਈ ਚਾਂਸ ਬਣ ਜਾਂਦੇ ਨੇ ਕਿ ਕਈ ਵਾਰ ਸੱਟਾਂ ਲੱਗਦੀਆਂ ਨੇ, ਤਾਂ ਉਹੀ ਗੱਲ ਅੱਜ ਬਣੀ ਕਿ ਅੱਜ ਜਦ ਮੈਂ ਗਾਂ ਖੋਲ੍ਹੀ ਤਾਂ ਜੋ ਹੈ ਸੰਗਲ ਜੀ ਲੈ ਕੇ ਮੈਨੂੰ ਹੀ ਨਾਲ ਲੈ ਕੇ ਭੱਜ ਪਈ ਗਾਂ ਅਤੇ ਮੈਂ ਮਸਾਂ ਹੀ ਬਚੀ। ਬਾਏ ਚਾਂਸ ਜੇ ਕਿਤੇ ਮੇਰੇ ਹੱਥ 'ਚ ਜੋ ਹੈ ਸੰਗਲ ਫਸਦਾ ਅਤੇ ਅੱਜ ਮੈਂ ਜੋ ਹੈ ਸੱਟ ਖਾ ਲੈਣੀ ਸੀ, ਕਿਉਂਕਿ ਆਖਰ ਪਸ਼ੂ ਹੈ, ਪਸ਼ੂ 'ਚ ਕਿੰਨਾ ਜ਼ੋਰ ਹੁੰਦਾ ਹੈ ਅਤੇ ਥੋੜ੍ਹੀ ਜਿਹੀ ਬਚਤ ਰੱਖਣੀ ਚਾਹੀਦੀ ਹੈ। ਪਿਆਰ ਆਪਣੀ ਜਗ੍ਹਾ ਹੈ, ਪਰ ਇਹਨਾਂ ਤੋਂ ਜੋ ਹੈ ਨੁਕਸਾਨ ਵੀ ਬਹੁਤ ਹੋ ਸਕਦਾ ਹੈ। ਅਤੇ ਅੱਜ ਜੀ ਆਪਾਂ ਮਸਾਂ ਮਸਾਂ ਬਚੇ ਅਤੇ ਸ਼ੁਕਰ ਕੀਤਾ ਪਰਮਾਤਮਾ ਦਾ, ਨਹੀਂ ਤਾਂ। ਅਤੇ ਉਸ ਤੋਂ ਬਾਅਦ ਜੀ ਆਪਾਂ ਬਣਾਈ ਚਟਨੀ, ਜੋ ਕਿ ਸੀਗੀ ਹਰੀਆਂ ਮਿਰਚਾਂ, ਟਮਾਟਰ, ਧਨੀਆ ਅਤੇ ਜੋ ਪਿਆਜ਼, ਅਤੇ ਇਹ ਸਾਰਾ ਕੁਛ ਜੀ ਆਪਾਂ ਜੋ ਹੈ ਛਿੱਲ ਕੇ ਕੱਟ ਕੇ ਜੋ ਹੈ ਚਟਨੀ ਬਣਾਈ ਗ੍ਰਾਈਂਡਰ 'ਚ। ਅਤੇ ਉਸ ਤੋਂ ਬਾਅਦ ਜੀ ਹੁਣ ਆਪਾਂ ਕਰਦੇ ਹਾਂ ਬਲੌਗ the and. ਜੇ ਬਲੌਗ ਕਿਸੇ ਵੀ ਐਂਗਲ ਤੋਂ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟਸ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।